ਨਾਲ ਗੱਲ ਕੀਤੀ। ਸਭ ਤੋਂ ਪਹਿਲੇ ਉਹਦੇ ਅਸੀਂ ਡਾਕੂਮੈਂਟਸ ਚੈੱਕ ਕੀਤੇ। ਡਾਕੂਮੈਂਟਸ ਵਿੱਚ ਪਾਇਆ ਗਿਆ ਬੱਚੀ ਲਗਭਗ 15 ਸਾਲ ਦੀ ਹਾਲੇ ਹੋਈ ਵੀ ਨਹੀਂ ਸੀ ਔਰ ਅਸੀਂ ਉਹਨਾਂ ਨੂੰ ਸਮਝਾਇਆ ਕਿ this is not right, as per guidelines ਤੁਸੀਂ ਇਹ ਮੈਰਿਜ ਨਹੀਂ ਕਰ ਸਕਦੇ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਦਾ ਵਿਆਹ ਕਰਨਾ, ਸਪੈਸ਼ਲੀ ਬੱਚੀ ਦਾ, ਲੜਕੀ ਦਾ ਗਲਤ ਹੈ ਔਰ ਲੜਕੇ ਲਈ 21 ਸਾਲ ਦੀ ਉਮਰ ਅਸੀਂ ਉਹਨਾਂ ਨੂੰ ਦੱਸੀ। ਬੱਚੇ ਦੇ, ਲੜਕੇ ਦੇ ਫਾਦਰ ਨੂੰ ਪਤਾ ਸੀ ਕਿ ਬੱਚੀ ਛੋਟੀ ਹੈ ਔਰ ਉਸਦੀ ਮਾਤਾ ਜੀ ਨੂੰ ਵੀ ਪਤਾ ਸੀ, ਇਨਫੈਕਟ ਵਿਆਹ ਵਾਲੇ ਲੜਕੇ ਨੂੰ ਵੀ ਪਤਾ ਸੀ ਔਰ ਲੜਕੀ ਦੀ ਜੋ ਮਦਰ ਸੀ, ਉਹਨਾਂ ਵੱਲੋਂ ਪਹਿਲੇ ਵੀ ਫੋਨ ਤੇ ਕਹਿ ਦਿੱਤਾ ਗਿਆ ਸੀ ਕਿ ਹੱਲੇ ਵਿਆਹ ਤੁਸੀਂ ਨਾ ਕਰੋ, ਲੇਕਿਨ ਲੜਕੇ ਦੀ ਮਦਰ ਵੱਲੋਂ ਇਸ ਚੀਜ਼ ਨੂੰ ਮਤਲਬ ਇਸ ਚੀਜ਼ ਦੀ ਜਲਦੀ ਕੀਤੀ ਗਈ ਸੀ ਕਿ ਨਹੀਂ, ਮੈਨੂੰ ਮੇਰੇ ਘਰੇ ਨੂੰਹ ਚਾਹੀਦੀ ਹੈ।
ਕਿ ਬੱਚਿਆਂ ਨੂੰ ਬੱਚੇ ਹੀ ਰਹਿਣ ਦਿਓ, ਉਹਨਾਂ ਦਾ ਵਿਗਾੜੋ ਨਾ ਹਿਸਾਬ ਜੀ। ਕਿ ਵਿਆਹ ਬਾਲਿਕਾਂ ਦੇ ਚੰਗੇ ਲੱਗਦੇ ਆ, ਕਿ ਵਿਆਹ ਬਾਲਿਕ ਲੋਕਾਂ ਦੇ ਚੰਗੇ ਲੱਗਦੇ ਆ, ਬੱਚਿਆਂ ਦੇ ਹੱਥ ਵਿੱਚ ਸੋਭਦੀ ਹੈ ਕਿਤਾਬ ਜੀ, ਬੱਚਿਆਂ ਦੇ ਹੱਥ ਵਿੱਚ ਚੰਗੀ ਲੱਗਦੀ ਹੈ ਕਿਤਾਬ ਜੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੱਚਿਆਂ ਦਾ ਬਚਪਨ ਜਿਹੜਾ ਆ ਉਹ ਪ੍ਰਾਈਜ਼ਲੈਸ ਹੁੰਦਾ ਔਰ ਬੱਚਿਆਂ ਦੇ ਹੱਥ ਵਿੱਚ ਕਿਤਾਬ ਸੋਭਦੀ ਆ, ਕਿਉਂਕਿ ਇਹ ਵੀ ਕਿਹਾ ਜਾਂਦਾ when you educate a girl, ਖਾਸ ਕਰਕੇ ਕੁੜੀਆਂ ਦਾ ਵਿਆਹ ਛੇਤੀ ਨਹੀਂ ਕਰਨਾ ਚਾਹੀਦਾ, ਕੁੜੀਆਂ ਨੂੰ ਪੜ੍ਹਾਉਣਾ ਚਾਹੀਦਾ। ਤੇ ਇਹ ਵੀ ਕਿਹਾ ਜਾਂਦਾ ਕਿ when you educate a girl, you educate the entire family, even you educate upcoming generations. ਔਰ ਮੈਂ ਇਹ ਗੱਲ ਕਿਉਂ ਆਖ ਰਿਹਾ? ਕਿਉਂਕਿ ਨਵਾਂਸ਼ਹਿਰ ਦੇ ਅੰਦਰ ਇੱਕ ਪਿੰਡ 'ਚ, ਜਿਸ ਦਾ ਅਸੀਂ ਨਾਮ ਨਹੀਂ ਲੈ ਰਹੇ ਸੈਂਸਿਟਿਵ ਇਸ਼ੂ ਕਰਕੇ, ਨਾ ਬੱਚੀ ਦਾ ਨਾਮ ਦੱਸ ਰਹੇ ਹਾਂ, ਇੱਕ ਬੱਚੀ ਦਾ ਵਿਆਹ ਕੀਤਾ ਜਾ ਰਿਹਾ ਸੀਗਾ ਔਰ ਬਾਲ ਵਿਵਾਹ ਜਿਹੜਾ ਆ ਉਹ ਗੈਰ ਕਾਨੂੰਨੀ ਹੈ, ਕਿਉਂਕਿ ਇਸ ਦੇ ਬਹੁਤ ਸਾਰੇ ਨਕਾਰਾਤਮਕ ਪ੍ਰਭਾਵ ਹੁੰਦੇ ਆ। ਦੇਖੋ, ਜਦੋਂ ਛੋਟੀ ਉਮਰ 'ਚ ਕਿਸੇ ਬੱਚੀ ਦਾ ਵਿਆਹ ਕਰ ਦਿੱਤਾ ਜਾਂਦਾ, ਸਭ ਤੋਂ ਪਹਿਲਾਂ ਤਾਂ ਉਹਦੇ ਸਰੀਰ ਨੂੰ ਕਸ਼ਟ ਝੱਲਣਾ ਪੈਂਦਾ, ਕਿਉਂਕਿ ਜਦ ਛੋਟੀ ਉਮਰ 'ਚ ਉਹ ਮਾਂ ਬਣਦੀ ਆ, ਬਹੁਤ ਸਾਰੇ ਰੋਗ ਉਸ ਨੂੰ ਲੱਗਦੇ ਆ, ਸਰੀਰ ਵਿਕਸਿਤ ਨਹੀਂ ਹੁੰਦਾ। ਉਸ ਤੋਂ ਬਾਅਦ ਮਾਨਸਿਕ ਤਣਾਅ ਜਿਹੜਾ ਆ ਬੱਚੀ ਉਹਨੂੰ ਮਹਿਸੂਸ ਕਰਦੀ ਹੈ। ਔਰ ਜਦੋਂ ਬੱਚੇ ਦਾ ਅਰਲੀ ਏਜ 'ਚ ਵਿਆਹ ਕਰ ਦਿੱਤਾ ਜਾਂਦਾ, ਬੱਚੀ ਪੜ੍ਹਾਈ ਲਿਖਾਈ ਨਹੀਂ ਕਰਦੀ ਤਾਂ ਆਤਮ ਨਿਰਭਰ ਨਹੀਂ ਬਣ ਸਕਦੀ, ਬੱਚੇ ਦੇ ਬਹੁਤ ਸਾਰੇ ਹੱਕ ਖੋਹ ਲਏ ਜਾਂਦੇ ਆ, ਤਾਂ ਬੜੇ ਨਕਾਰਾਤਮਕ ਪ੍ਰਭਾਵ ਬੱਚੇ ਦੇ ਉੱਤੇ ਪੈਂਦੇ ਆ, ਜਿਸ ਕਰਕੇ ਬਾਲ ਵਿਵਾਹ ਨਹੀਂ ਕਰਨਾ ਚਾਹੀਦਾ। ਹੁਣ ਜਿਹੜੇ ਮਸਲੇ ਤੇ ਅਸੀਂ ਗੱਲ ਕਰ ਰਹੇ ਹਾਂ, ਵਿਸ਼ੇ ਤੇ ਅਸੀਂ ਗੱਲ ਕਰ ਰਹੇ ਹਾਂ, ਚਾਈਲਡ ਵੈਲਫੇਅਰ ਕਮੇਟੀ ਤੋਂ ਮੈਮ kanchan arora ਹੋਣਾ ਤੱਕ ਇਹ ਗੱਲਬਾਤ ਪਹੁੰਚਦੀ ਹੈ ਕਿ ਇੱਕ ਬਾਲ ਵਿਵਾਹ ਕੀਤਾ ਜਾ ਰਿਹਾ ਛੋਟੀ ਉਮਰ ਦੀ ਬੱਚੀ ਦਾ, ਮਹਿਜ 14 ਸਾਲ ਕੁਝ ਮਹੀਨਿਆਂ ਦੀ ਬੱਚੀ ਹੈ, ਉਸ ਦਾ ਵਿਆਹ ਕੀਤਾ ਜਾ ਰਿਹਾ। ਤਾਂ ਮੈਮ kanchan arora ਆਪਣੀ ਟੀਮ ਦੇ ਨਾਲ ਅਤੇ ਪੁਲਿਸ ਪ੍ਰਸ਼ਾਸਨ ਨਾਲ ਮੌਕੇ ਤੇ ਪਹੁੰਚਦੇ ਆ, ਬਰਾਤੀਆਂ ਨੂੰ ਰੋਕਿਆ ਜਾਂਦਾ, ਲੜਕੀ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਉਸ ਦੇ ਮਾਤਾ ਪਿਤਾ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ, ਬਰਾਤੀਆਂ ਦੀ ਕਾਉਂਸਲਿੰਗ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਸ ਵਿਆਹ ਨੂੰ ਰੁਕਵਾਇਆ ਜਾਂਦਾ। ਲੇਕਿਨ ਇਹ ਸਾਰੀ ਘਟਨਾ ਜਿਹੜੀ ਹੈ ਉਹ ਲੋਕਾਂ ਤੱਕ ਕਿਤੇ ਨਾ ਕਿਤੇ WhatsApp ਦੇ ਥਰੂ ਪਹੁੰਚ ਚੁੱਕੀ ਹੈ। ਲੇਕਿਨ ਸਵਾਲ ਇਹ ਉੱਠ ਰਹੇ ਸਨ ਕਿ ਵਿਆਹ ਨੂੰ ਤਾਂ ਰੁਕਵਾ ਦਿੱਤਾ ਗਿਆ ਹੈ, ਲੇਕਿਨ ਹੁਣ ਲੜਕੀ ਕਿੱਥੇ ਆ, ਧੀ ਕਿੱਥੇ ਆ? ਤਾਂ ਤੁਹਾਨੂੰ ਦੱਸ ਦਈਏ ਕਿ ਧੀ ਨੂੰ ਚਾਈਲਡ ਵੈਲਫੇਅਰ ਕਮੇਟੀ ਵਾਲਿਆਂ ਨੇ ਆਪਣੀ ਕਸਟਡੀ ਵਿੱਚ ਲੈ ਲਿਆ ਔਰ ਪੂਰੇ ਵਿਆਹ ਬਾਰੇ, ਵਿਆਹ ਕਿਉਂ ਰੁਕਵਾਇਆ, ਉਹਦੇ ਪਿੱਛੇ ਕਾਰਨ ਕੀ ਹੈ ਔਰ ਲੜਕੀ ਦਾ ਫਿਊਚਰ ਕੀ ਹੋਵੇਗਾ, ਉਹਦੀ ਪੂਰੀ ਜਾਣਕਾਰੀ ਆਪਾਂ ਮੈਡਮ kanchan arora ਤੋਂ ਲਈ। ਕੀ ਜਾਣਕਾਰੀ ਉਹਨਾਂ ਨੇ ਦਿੱਤੀ, ਤੁਹਾਨੂੰ ਸੁਣਾਉਂਦੇ ਹਾਂ।
ਸਰ, ਇਹ ਮਾਮਲਾ ਹੈਗਾ ਛੋਟੇ ਬੱਚੇ ਦੀ ਮੈਰਿਜ ਦਾ, ਬਾਲ ਵਿਆਹ ਦਾ ਮਾਮਲਾ ਹੈ ਜੀ।
ਜੀ
ਕੱਲ੍ਹ 13 ਨਵੰਬਰ ਨੂੰ ਇੱਕ ਸਾਨੂੰ ਕਾਲ ਆਇਆ, ਸਪੈਸ਼ਲੀ ਡੀਐਸਪੀ ਸਰ ਦਾ ਫੋਨ ਆਇਆ, ਸ਼ਹਿਬਾਜ਼ ਸਿੰਘ ਜੀ ਦਾ ਪੁਲਿਸ ਡਿਪਾਰਟਮੈਂਟ ਤੋਂ, ਮਾਰਨਿੰਗ 'ਚ ਮੈਨੂੰ ਕਿ ਇੱਕ ਚਾਈਲਡ ਮੈਰਿਜ ਇੱਦਾਂ ਹੋ ਰਹੀ ਹੈ।
ਜੀ
ਜਿਵੇਂ ਹੀ ਮੈਸੇਜ ਮਿਲਿਆ, ਉਸ ਤੋਂ ਬਾਅਦ ਅਸੀਂ ਜਿਹੜੇ ਵੀ ਸੰਬੰਧਿਤ ਸੀਡੀਪੀਓ ਸੀ ਪੁਲਿਸ ਡਿਪਾਰਟਮੈਂਟ ਤੋਂ, ਉਹਨਾਂ ਦੇ ਕੰਸਰਨ ਐਸਐਚਓ ਨਾਲ ਤਾਲਮੇਲ ਕੀਤਾ ਐਂਡ ਮੈਂ ਖੁਦ, ਅਸੀਂ ਸਾਰੀ ਟੀਮ ਉਹਨਾਂ ਦੇ ਘਰ ਪਹੁੰਚੇ ਪਿੰਡ ਵਿੱਚ। ਪਿੰਡ ਵਿੱਚ ਜਾ ਕੇ ਅਸੀਂ ਦੇਖਿਆ ਤੇ ਬੱਚੀ ਬਿਲਕੁਲ ਤਿਆਰ ਖੜ੍ਹੀ ਸੀ, ਇੱਕ ਦੁਲਹਨ ਦੇ ਰੂਪ 'ਚ ਖੜ੍ਹੀ ਸੀ, ਰੈਡੀ ਸੀ। ਬੱਚੀ ਦੇ ਪੈਰੈਂਟਸ ਵੀ ਆਪਣੇ ਤਿਆਰੀਆਂ 'ਚ ਲੱਗੇ ਹੋਏ ਸੀ ਐਂਡ ਬਰਾਤ ਲਗਭਗ ਆਉਣ ਵਾਲੀ ਸੀ, ਮੈਰਿਜ ਦੀ ਪੂਰੀ ਤਿਆਰੀ ਹੋ ਚੁੱਕੀ ਸੀ।
ਜੀ
ਤਾਂ ਮੌਕੇ 'ਤੇ ਪਹੁੰਚ ਕੇ ਅਸੀਂ ਬੱਚੀ ਦੇ ਪੈਰੈਂਟਸ ਨਾਲ ਗੱਲ ਕੀਤੀ। ਸਭ ਤੋਂ ਪਹਿਲੇ ਉਹਦੇ ਅਸੀਂ ਡਾਕੂਮੈਂਟਸ ਚੈੱਕ ਕੀਤੇ। ਡਾਕੂਮੈਂਟਸ ਵਿੱਚ ਪਾਇਆ ਗਿਆ ਬੱਚੀ ਲਗਭਗ 15 ਸਾਲ ਦੀ ਹਾਲੇ ਹੋਈ ਵੀ ਨਹੀਂ ਸੀ ਔਰ ਅਸੀਂ ਉਹਨਾਂ ਨੂੰ ਸਮਝਾਇਆ ਕਿ this is not right, as per guidelines ਤੁਸੀਂ ਇਹ ਮੈਰਿਜ ਨਹੀਂ ਕਰ ਸਕਦੇ। 18 ਸਾਲ ਤੋਂ ਘੱਟ ਉਮਰ ਦੇ ਬੱਚੇ ਦਾ ਵਿਆਹ ਕਰਨਾ, ਸਪੈਸ਼ਲੀ ਬੱਚੀ ਦਾ, ਲੜਕੀ ਦਾ ਗਲਤ ਹੈ ਔਰ ਲੜਕੇ ਲਈ 21 ਸਾਲ ਦੀ ਉਮਰ ਅਸੀਂ ਉਹਨਾਂ ਨੂੰ ਦੱਸੀ। ਜਿਸ ਦੇ ਬੱਚੇ ਦੇ ਜੋ ਪੈਰੈਂਟਸ ਹੈ, ਉਹਨਾਂ ਦੇ ਵੱਲੋਂ ਸਾਨੂੰ ਰੀਜ਼ਨ ਦੱਸਿਆ ਗਿਆ ਜੀ ਅਸੀਂ ਬੱਚੀ ਦਾ ਵਿਆਹ ਵੈਸੇ ਨਹੀਂ ਕਰਨਾ ਚਾਹੁੰਦੇ, ਲੇਕਿਨ ਬੱਚੀ ਦੀ ਥੋੜ੍ਹੀ ਜਿਹੀ ਟੈਂਡੈਂਸੀ ਰਹੀ ਹੈ ਘਰੋਂ ਰਨ ਅਵੇ ਹੋ ਜਾਣ ਦੀ, ਉਸ ਕਰਕੇ ਉਹ ਬੱਚੀ ਦਾ ਵਿਆਹ ਕਰਨਾ ਚਾਹ ਰਹੇ ਸੀ। ਔਰ ਉਸ ਟਾਈਮ ਤੱਕ ਬੱਚੇ ਦੀ ਬਾਰਾਤ ਹਾਲੇ ਉੱਥੇ ਘਰ ਨਹੀਂ ਪਹੁੰਚੀ ਸੀ। ਤਾਂ ਸਾਡੀ ਪੂਰੀ ਟੀਮ ਵੱਲੋਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਗਿਆ ਕਿ ਤੁਸੀਂ ਉਹਨਾਂ ਨੂੰ ਪਹਿਲੇ ਹੀ ਮਨਾ ਕਰ ਦਿਓ, ਕਿਉਂਕਿ ਇਹ ਮੈਰਿਜ ਹੁਣ ਨਹੀਂ ਹੋ ਸਕਦੀ, ਇਲੀਗਲ ਹੈ। ਉਹਨਾਂ ਦੇ ਕਨਵੇ ਕਰਨ ਤੋਂ ਬਾਅਦ ਵੀ ਉਹ ਬਰਾਤ, ਖੁਦ ਤਾਂ ਲੜਕਾ ਨਹੀਂ ਆਇਆ ਜਿਹਦੀ ਮੈਰਿਜ ਸੀ, ਬਟ ਉਹਦੇ ਘਰ ਦੇ ਇੱਥੇ ਪਹੁੰਚੇ, ਜੋ ਕਿ ਲਗਭਗ ਕਿਸੇ ਹੋਰ ਜ਼ਿਲ੍ਹੇ ਤੋਂ, I think Ludhiana ਤੋਂ ਬਿਲੋਂਗ ਕਰਦੇ ਸੀ ਲੜਕੇ ਵਾਲੇ। ਲੜਕੇ ਦੀ ਉਮਰ ਲਗਭਗ 25 ਸਾਲ ਸੀ।
ਜੀ ਮੈਮ, ਤੁਸੀਂ ਜਿਵੇਂ ਦੱਸਿਆ ਕਿ ਲੜਕੀ ਦੀ ਟੈਂਡੈਂਸੀ, ਰੁਝਾਨ, ਮਤਲਬ ਦੋ ਤਿੰਨ ਵਾਰ ਪਹਿਲਾਂ ਘਰੋਂ ਚਲੇ ਗਈ ਸੀ, ਉਹ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਕਿ ਬੱਚੇ ਆਪਣੇ ਘਰੋਂ ਕਿਉਂ ਭੱਜ ਰਹੀ ਸੀ?
ਜੀ। ਜੀ। ਹਾਂਜੀ ਸਰ, ਹਾਂਜੀ ਸਰ, ਮੈਂ ਬੱਚੀ ਨਾਲ ਪਰਸਨਲੀ ਵੀ ਹਾਫ ਐਨ ਆਰ ਸਪੈਂਡ ਕਰਕੇ ਕਾਉਂਸਲਿੰਗ ਕੀਤੀ, ਉਹਨੂੰ ਪੁੱਛਿਆ। ਬੱਚੀ ਦਾ ਕਹਿਣਾ ਸਿਰਫ ਇਹ ਸੀ ਕਿ ਮੇਰਾ ਸਟੱਡੀਜ਼ ਵਿੱਚ ਇੰਟਰਸਟ ਨਹੀਂ ਹੈ, ਮੈਂ 8ਵੀਂ ਕਲਾਸ ਕਰਕੇ ਉਸ ਤੋਂ ਬਾਅਦ ਸਟੱਡੀ ਛੱਡ ਚੁੱਕੀ ਹਾਂ ਔਰ ਮੈਂ ਪੜ੍ਹਨਾ ਨਹੀਂ ਚਾਹੁੰਦੀ ਔਰ ਮੇਰੀ ਸਿਸਟਰ ਦੀ ਵੀ ਮੈਰਿਜ ਹੋ ਚੁੱਕੀ ਹੈ, ਮੈਂ ਸਭ ਨੂੰ ਦੇਖਦੀ ਹਾਂ ਆਸ ਪੜੋਸ 'ਚ ਜਿਵੇਂ ਮੈਰਿਜ ਹੋ ਜਾਂਦੀ ਹੈ ਤਾਂ ਮੇਰੀ ਸਟੱਡੀਜ਼ ਵਿੱਚ ਇੰਟਰਸਟ ਨਹੀਂ, ਇਸ ਲਈ ਮੈਂ ਬਾਰ ਬਾਰ ਮਤਲਬ ਕਿ ਨਾ ਹੀ ਸਟੱਡੀਜ਼ ਨਾ ਘਰ ਦੇ ਕੰਮ 'ਚ ਇੰਟਰਸਟ ਹੈ ਔਰ ਮੇਰੇ ਫਰੈਂਡ ਸਰਕਲ 'ਚ ਵੀ ਇੱਕ ਦੋ ਲੜਕੀਆਂ ਕਦੇ ਗਈਆਂ, ਉਹਨਾਂ ਦੇ ਨਾਲ ਮੈਂ ਚਲੀ ਗਈ ਸੀ। ਤਾਂ ਅਸੀਂ ਬੱਚੀ ਨੂੰ ਸਮਝਾਇਆ ਕਿ ਇਹ ਰਾਈਟ ਵੇ ਨਹੀਂ ਹੈ, ਠੀਕ ਹੈ, ਜਿਹੜੀ ਟੀਨ ਏਜ ਹੁੰਦੀ ਹੈ, ਬੱਚਿਆਂ ਲਈ ਵੀ ਇਸ ਏਜ ਵਿੱਚ ਕੁਛ ਨਾ ਕੁਛ ਗਲਤ ਹੋ ਜਾਂਦਾ, ਸਟੈਪਸ ਹੋ ਜਾਂਦੇ ਆ, ਲੇਕਿਨ ਬੱਚੀ ਨੂੰ ਅਸੀਂ ਉਹਦੇ ਪੈਰੈਂਟਸ ਨੂੰ ਵੀ ਔਰ ਬੱਚੀ ਦੀ ਵੀ ਕਾਉਂਸਲਿੰਗ ਕੀਤੀ ਕਿ ਇਸ ਵਜ੍ਹਾ ਦੇ ਨਾਲ ਕਿ ਬੱਚੀ ਦੀ ਰਨ ਅਵੇ ਟੈਂਡੈਂਸੀ ਹੈ, ਉਸਦੀ ਮੈਰਿਜ ਨਾ ਕੀਤੀ ਜਾਵੇ।
ਜੀ
ਔਰ ਇਹ ਗਲਤ ਹੈ। ਔਰ ਬੱਚੀ ਦਾ ਰੂਟ ਕੋਜ਼ ਇੱਕ ਕਾਉਂਸਲਿੰਗ ਸੈਸ਼ਨ 'ਚ ਸਰ ਸਾਹਮਣੇ ਨਹੀਂ ਆਇਆ। ਬੱਚੀ ਨੇ ਹਾਲੇ ਥੋੜ੍ਹੀ ਜਿਹੀ ਗੱਲਬਾਤ ਦੱਸੀ ਹੈ, ਉਹਦੇ ਲਈ ਸਾਨੂੰ ਕੰਟੀਨਿਊਟੀ 'ਚ ਉਹਦੇ ਕਾਉਂਸਲਿੰਗ ਸੈਸ਼ਨਸ ਲੈਣੇ ਪੈਣੇ।
ਪਰ ਮੈਮ, ਪਤਾ ਲੱਗਿਆ ਕਿ ਬੱਚੇ ਦਾ ਇੰਟਰਸਟ ਹੈ ਕਿਸ ਪਾਸੇ? ਕਿਉਂਕਿ ਕਿਸੇ ਨਾ ਕਿਸੇ ਪਾਸੇ ਤਾਂ ਬੱਚੇ ਦਾ ਇੰਟਰਸਟ ਹੋਵੇਗਾ।
ਸਰ ਦੇਖੋ, ਅੱਜ ਦੇ ਬੱਚਿਆਂ ਦੀ ਅਸੀਂ ਟੈਂਡੈਂਸੀ ਸਾਨੂੰ ਪਤਾ ਹੈ ਕਿ ਬੱਚੇ ਇਸ ਏਜ 'ਚ ਆ ਕੇ ਆਪੋਜ਼ਿਟ ਜੈਂਡਰ ਵਿੱਚ ਅਟਰੈਕਸ਼ਨ ਹੋ ਜਾਂਦੀ ਹੈ ਥੋੜ੍ਹੀ ਜਿਹੀ, ਉਸ ਕਰਕੇ ਬੱਚੀ ਰਨ ਅਵੇ ਹੋ ਰਹੀ ਸੀ ਵਾਰ-ਵਾਰ।
ਜੀ ਜੀ ਜੀ, ਤੇ ਪਰਿਵਾਰ ਉਸ ਪਾਸੇ ਖਿਲਾਫ ਸੀ?
ਰਾਈਟ, ਪਰਿਵਾਰ ਉਸ ਚੀਜ਼ ਤੋਂ ਡਰਦੇ ਹੋਏ, ਤਾਂ ਕਿ ਸਾਡੀ ਕੱਲ੍ਹ ਨੂੰ ਬਦਨਾਮੀ ਨਾ ਹੋ ਜਾਏ, ਇਨਸਲਟ ਨਾ ਹੋਵੇ ਪਿੰਡ 'ਚ, ਤਾਂ ਅਸੀਂ ਬੱਚੀ ਨੂੰ ਉਸਦੇ ਘਰੇ ਵਿਆਹ ਕਰਕੇ ਭੇਜ ਦਈਏ।
ਤੇ ਮੈਡਮ, ਲੜਕੇ ਪਰਿਵਾਰ ਦਾ ਕੀ ਕਹਿਣਾ ਸੀ? ਕਿਉਂਕਿ ਲੜਕਾ 25 ਸਾਲ ਤੁਸੀਂ ਦੱਸ ਰਹੇ ਹੋ ਕਿ ਮੈਚੁਰ ਆ, 21 ਸਾਲ ਦੀ ਏਜ ਤੋਂ ਹੀ ਵੱਡਾ ਹੈ, ਪਰ ਲੜਕੇ ਪਰਿਵਾਰ ਵਾਲੇ ਤਾਂ ਅਵੇਅਰ ਹੋਣੇ ਕਿ ਬਾਲ ਵਿਆਹ ਨਹੀਂ ਕਰਨਾ ਚਾਹੀਦਾ।
ਜੀ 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 ਜੀ। ਹਾਂਜੀ ਸਰ, ਇਸ ਬਾਰੇ ਜਬ ਲੜਕੇ ਵਾਲੇ ਉੱਥੇ ਪਹੁੰਚੇ ਤਾਂ ਪਹਿਲੇ ਤਾਂ ਉਹਨਾਂ ਦਾ ਬਹੁਤ ਹੀ ਐਡਮੈਂਟ ਐਟੀਟਿਊਡ ਸੀ ਕਿ ਨਹੀਂ, ਅਸੀਂ ਤਾਂ ਵਿਆਹ ਕਰਕੇ ਹੀ ਲੈ ਕੇ ਜਾਣਾ। ਫਿਰ ਅਸੀਂ ਉਹਨਾਂ ਨੂੰ ਬੜੇ ਹੀ ਆਰਾਮ ਨਾਲ ਸਮਝਾਇਆ ਔਰ ਦੱਸਿਆ ਕਿ ਇਹ ਗਲਤ ਹੈ, ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਬੱਚੇ ਦੇ ਲੜਕੇ ਦੇ ਫਾਦਰ ਨੂੰ ਪਤਾ ਸੀ ਕਿ ਬੱਚੀ ਛੋਟੀ ਹੈ ਔਰ ਉਸਦੀ ਮਾਤਾ ਜੀ ਨੂੰ ਵੀ ਪਤਾ ਸੀ, ਇਨਫੈਕਟ ਵਿਆਹ ਵਾਲੇ ਲੜਕੇ ਨੂੰ ਵੀ ਪਤਾ ਸੀ, ਔਰ ਲੜਕੀ ਦੀ ਜੋ ਮਦਰ ਸੀ ਉਹਨਾਂ ਵੱਲੋਂ ਪਹਿਲੇ ਵੀ ਫੋਨ 'ਤੇ ਕਹਿ ਦਿੱਤਾ ਗਿਆ ਸੀ ਕਿ ਹਾਲੇ ਵਿਆਹ ਤੁਸੀਂ ਨਾ ਕਰੋ, ਲੇਕਿਨ ਲੜਕੇ ਦੀ ਮਦਰ ਵੱਲੋਂ ਇਸ ਚੀਜ਼ ਨੂੰ ਮਤਲਬ ਇਸ ਚੀਜ਼ ਦੀ ਜਲਦੀ ਕੀਤੀ ਗਈ ਸੀ ਕਿ ਨਹੀਂ, ਮੈਨੂੰ ਮੇਰੇ ਘਰੇ ਨੂੰਹ ਚਾਹੀਦੀ ਹੈ, ਤਾਂ ਇਸ ਕਰਕੇ ਉਹ ਵਿਆਹ ਕਰਨ ਆ ਗਏ।
ਜੀ ਜੀ ਜੀ।
ਜਦਕਿ ਪਿੰਡ ਦੇ ਜੋ ਸਰਪੰਚ ਸੀ, ਸਾਬਕਾ ਸਰਪੰਚ ਨਾਲ ਆਏ ਹੋਏ ਸੀ ਉਹਨਾਂ ਦੇ, ਉਹਨਾਂ ਨਾਲ ਗੱਲਬਾਤ ਕਰਨ 'ਤੇ ਪਤਾ ਲੱਗਿਆ ਕਿ ਉਹ ਕਹਿੰਦੇ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਬੱਚੀ ਦੀ ਉਮਰ 18 ਸਾਲ ਤੋਂ ਛੋਟੀ ਹੈ, ਜੇ ਸਾਨੂੰ ਪਹਿਲੇ ਪਤਾ ਹੁੰਦਾ ਤਾਂ ਅਸੀਂ ਆਉਣਾ ਹੀ ਨਹੀਂ ਸੀ।
ਮੈਡਮ, ਇਹ ਕਾਨੂੰਨਨ ਅਪਰਾਧ ਹੈ ਜੀ?
ਬਿਲਕੁਲ ਜੀ, 18 ਸਾਲ ਤੋਂ ਛੋਟੀ ਲੜਕੀ ਦਾ ਵਿਆਹ ਕਰਨਾ ਔਰ 21 ਸਾਲ ਤੋਂ ਛੋਟੇ ਲੜਕੇ ਦਾ ਵਿਆਹ ਕਰਨਾ ਕਾਨੂੰਨੀ ਰੂਪ ਵਿੱਚ ਅਪਰਾਧ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਜੀ। ਤੇ ਮੈਡਮ, ਇਸ ਬੱਚੀ ਦੀ ਸੁਰੱਖਿਆ ਬਣੀ ਰਵੇ ਉਸ ਦੇ ਲਈ ਕੀ ਕਦਮ ਚੱਕੇ ਗਏ ਆ?
ਹਾਂਜੀ ਜੀ, ਅਸੀਂ ਪਹਿਲੇ ਜਦ ਬੱਚੀ ਦੀ ਕਾਉਂਸਲਿੰਗ ਕੀਤੀ, ਬੱਚੀ ਨੂੰ ਪੁੱਛਿਆ ਗਿਆ ਔਰ ਪਰਿਵਾਰ ਨੂੰ ਵੀ ਪੁੱਛਿਆ ਗਿਆ, ਕਿਉਂਕਿ ਇਹ ਬਹੁਤ ਬੜੀ ਹੀ ਇੱਕ ਸਮਾਜ ਵਿੱਚ ਇਨਸਲਟ ਦਾ ਰੀਜ਼ਨ ਬਣ ਗਿਆ ਦੋਨੋਂ ਪਰਿਵਾਰਾਂ ਲਈ, ਚਾਹੇ ਉਹ ਲੜਕੇ ਵਾਲੇ ਹੈ ਚਾਹੇ ਉਹ ਲੜਕੀ ਵਾਲੇ ਹੈ।
ਜੀ ਜੀ ਜੀ
ਔਰ ਸਾਨੂੰ ਡਰ ਸੀ ਕਿ ਕਿਤੇ ਬੱਚੀ ਨੂੰ ਹੁਣ ਘਰ ਵਿੱਚ ਕੋਈ ਰਿਸਕ ਨਾ ਹੋਵੇ। ਠੀਕ ਹੈ ਜੀ, ਕਿਉਂਕਿ ਮਾਂ-ਬਾਪ ਦੀ ਵੀ ਇਨਸਲਟ ਹੋਈ ਹੈ, ਬਟ ਮਾਂ-ਬਾਪ ਨਾਲ ਗੱਲ ਕਰਨ 'ਤੇ ਉਹਨਾਂ ਨੇ ਕਿਹਾ ਕਿ ਅਸੀਂ ਬੱਚੀ ਨੂੰ ਰੱਖਣ ਲਈ ਤਿਆਰ ਹਾਂ, ਲੇਕਿਨ ਕਿਤੇ ਨਾ ਕਿਤੇ ਲੜਕੀ ਨੇ ਮਨਾ ਕਰ ਦਿੱਤਾ ਕਿ ਮੈਂ ਆਪਣੇ ਘਰ ਨਹੀਂ ਰਹਿਣਾ ਚਾਹੁੰਦੀ।
ਜੀ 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 ਜੀ। ਹੂੰ,
ਉਹਦਾ ਵੀ ਰੀਜ਼ਨ ਹੈ, ਬੱਚੇ ਲਈ ਵੀ ਟਰੋਮਾਟਾਈਜ਼ ਸਿਚੁਏਸ਼ਨ ਸੀ, ਕਿਉਂਕਿ ਜਦ ਬੱਚੀ ਇੱਕ ਦੁਲਹਨ ਦੇ ਰੂਪ 'ਚ ਤਿਆਰ ਹੋ ਕੇ ਖੜ੍ਹੀ ਹੈ ਅਤੇ ਮੌਕੇ 'ਤੇ ਜਾ ਕੇ ਵਿਆਹ ਰੁਕਵਾ ਦਿੱਤਾ ਗਿਆ, ਬੱਚੇ ਲਈ ਵੀ ਟਰੋਮਾ ਕ੍ਰੀਏਟ ਹੋ ਗਿਆ।
ਜੀ।
ਤਾਂ ਅਸੀਂ ਬੱਚੇ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਬੱਚੇ ਦੀ ਸਹਿਮਤੀ ਦੇ ਨਾਲ ਬਾਲ ਭਲਾਈ ਕਮੇਟੀ ਅੱਗੇ ਪੇਸ਼ ਕੀਤਾ। ਬਾਲ ਭਲਾਈ ਕਮੇਟੀ ਵੱਲ ਵੀ ਉੱਥੇ ਵੀ ਕਾਉਂਸਲਿੰਗ ਕੀਤੀ ਗਈ ਔਰ ਬੱਚੇ ਨੂੰ ਅਸੀਂ ਚਿਲਡਰਨ ਹੋਮ 'ਚ ਭੇਜ ਦਿੱਤਾ ਫਿਲਹਾਲ।
ਠੀਕ ਹੈ ਜੀ।
ਹਾਲੇ 15 ਦਿਨ ਲਈ ਭੇਜਿਆ, ਅੱਗੇ ਦੇਖਦੇ ਹਾਂ ਜਿੰਨੇ ਟਾਈਮ।
ਮਤਲਬ ਜ਼ਿੰਮੇਵਾਰੀ ਤੁਸੀਂ ਲੈ ਲਈ ਹੈ
ਹਾਂਜੀ ਸਰ, ਬੱਚੇ ਦੀ ਕਸਟਡੀ ਹੁਣ ਸਾਡੇ ਕੋਲ ਹੈ।
ਜੀ।
ਜਿੱਥੇ ਅਸੀਂ ਉਹਨੂੰ ਉੱਥੇ ਭੇਜਿਆ, ਉੱਥੇ ਬੱਚੇ ਦੀ ਅਸੀਂ ਐਜੂਕੇਸ਼ਨ 'ਚ ਵੀ ਉਹਦਾ ਇਨਰੋਲਮੈਂਟ ਕਰਾਵਾਂਗੇ ਔਰ ਉਸ ਤੋਂ ਬਾਅਦ ਰਹਿਣਾ, ਖਾਣਾ, ਮੈਡੀਕਲ ਸਭ ਕੁਛ ਉਹਦਾ ਫ੍ਰੀ ਰਹੇਗਾ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੀਕਲੀ ਬੇਸਿਸ 'ਤੇ ਬੱਚੇ ਦਾ ਫੋਲੋਅਪ ਲਈਏ।
ਜੀ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਕਾਉਂਸਲਿੰਗ ਸੈਸ਼ਨ 'ਚ ਸਾਰੀਆਂ ਗੱਲਾਂ ਪਤਾ ਨਹੀਂ ਆਉਣ ਲੱਗਦੀਆਂ, ਹੁਣ 15 ਦਿਨਾਂ 'ਚ ਬਹੁਤ ਸਾਰੇ ਭੇਦ ਖੁੱਲਣਗੇ ਔਰ ਲੜਕੀ ਵੀ ਕੰਫਰਟੇਬਲ ਹੋਏਗੀ।
ਰਾਈਟ ਸਰ। ਹਾਂਜੀ ਸਰ, ਕਿਉਂਕਿ ਬੱਚਾ ਬਿਲਕੁਲ, ਲੜਕੀ ਆਪਣੇ ਪਰਿਵਾਰ ਦੀ ਸਿਚੁਏਸ਼ਨ ਤੋਂ ਬਾਹਰ ਆ ਚੁੱਕੀ ਹੈ। ਹੁਣ ਬੱਚੇ ਨੂੰ ਕੋਈ ਡਰ ਨਹੀਂ ਹੈ, ਨਾ ਹੀ ਮਦਰ ਫਾਦਰ ਦਾ ਵੀ ਕੋਈ ਗੱਲ ਕਹਿਣੀ ਹੈ ਜਾਂ ਨਹੀਂ ਸਾਂਝੀ ਕਰਨੀ, ਬੱਚੀ ਹਰ ਇੱਕ ਗੱਲ ਖੁੱਲ੍ਹ ਕੇ ਸਾਂਝੀ ਕਰ ਸਕਦੀ ਹੈ।
ਜੀ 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 ਜੀ, ਬਿਲਕੁਲ ਸਹੀ ਸਟੈਪ ਹੈ ਮੈਡਮ, ਕਿਉਂਕਿ ਉਸੇ ਵੇਲੇ ਤੁਸੀਂ ਉਹਨੂੰ ਘਰ ਛੱਡ ਆਂਦੇ ਤਾਂ ਬਾਅਦ 'ਚ ਉਹਦੇ 'ਚ ਕੀ ਬੀਤਣੀ ਸੀਗੀ ਉਹ।
ਜੀ। ਉਸ ਘਰ 'ਚ ਕਿਆ ਹੋਣਾ ਸੀ, ਉਸਦੇ ਮਾਂ ਪਿਓ ਨੇ ਉਹਨੂੰ ਕੀ ਕਹਿਣਾ ਸੀ, ਰਿਸ਼ਤੇਦਾਰਾਂ ਨੇ ਕਿੰਨੇ ਤਾਅਨੇ ਮਿਹਣੇ ਦੇਣੇ ਸੀ, ਤਾਂ ਉਹ ਉਸਦੇ ਬੱਚੇ ਦਾ ਬਹੁਤ ਬੱਚੇ 'ਤੇ ਗਲਤ ਗਲਤ ਪ੍ਰਭਾਵ ਪੈਣਾ ਸੀ।
ਜੀ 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 ਜੀ
ਇਸ ਕਰਕੇ ਅਸੀਂ ਬੱਚੀ ਨੂੰ ਉਸ ਸਿਚੁਏਸ਼ਨ ਤੋਂ ਬਾਹਰ ਕੱਢਣਾ ਬੈਟਰ ਸਮਝਿਆ।
ਜੀ ਜੀ ਮੈਡਮ, ਅਗਲਾ ਸਵਾਲ, ਜ਼ਿਲ੍ਹੇ ਵਿੱਚ ਹੋਰ ਕਿਤੇ ਬਾਲ ਵਿਵਾਹ ਨਾ ਹੋਵੇ, ਲੋਕਾਂ ਨੂੰ ਅਵੇਅਰ ਕਰਨ ਲਈ ਕੀ ਰਣਨੀਤੀ ਤਿਆਰ ਕੀਤੀ ਗਈ?
ਜੀ। ਸਰ, ਇਸ ਸੰਬੰਧੀ ਅਸੀਂ ਸਪੈਸ਼ਲੀ ਬੱਚਿਆਂ ਨੂੰ ਹੀ ਅਵੇਅਰ ਕਰ ਰਹੇ ਹਾਂ, ਸਕੂਲੀ ਬੱਚਿਆਂ ਨੂੰ ਵੀ। ਅੱਜ ਵੀ ਜਿਵੇਂ ਚਿਲਡਰਨ ਡੇ ਦਾ ਮੌਕਾ ਹੈ ਅਤੇ ਅੱਜ ਵੀ ਅਸੀਂ ਇੱਕ ਪ੍ਰਾਇਮਰੀ ਸਕੂਲ 'ਚ ਜਾ ਕੇ ਅਵੇਅਰਨੈਸ ਕੀਤੀ ਹੈ, ਉੱਥੇ ਵੀ ਦੱਸਿਆ ਕਿ ਪੋਕਸੋ ਵੀ ਕਿ ਅੱਜ ਕਾਫੀ ਹਾਈਲਾਈਟ ਮੁੱਦਾ ਸਾਡਾ।
ਜੀ ਜੀ ਜੀ
ਉਸ ਦੇ ਨਾਲ ਨਾਲ ਅਸੀਂ ਚਾਈਲਡ ਮੈਰਿਜ ਦਾ, ਕਿਉਂਕਿ ਜੋ ਪੈਰੈਂਟਸ ਹੈ, ਕਿਉਂਕਿ ਉਹ ਇਲੀਟਰੇਟ ਹੈ, ਮੈਕਸੀਮਮ ਪਬਲਿਕ ਅਸੀਂ ਕਹਿ ਸਕਦੇ ਹਾਂ ਪਿੰਡਾਂ 'ਚ, ਉਹਨਾਂ ਨੂੰ ਨਹੀਂ ਪਤਾ।
ਜੀ
ਜਿਹੜੇ ਬੱਚੇ ਸਕੂਲ ਆ ਰਹੇ ਆ, ਉਹਨਾਂ ਨੂੰ ਪੜ੍ਹਾਈ ਦੇ ਟਾਈਮ ਅਗਰ ਇਹ ਚੀਜ਼ਾਂ ਦੱਸੀਆਂ ਜਾਣ ਤਾਂ ਉਹ ਜਾ ਕੇ ਆਪਣੇ ਪਿੰਡਾਂ 'ਚ, ਘਰਾਂ 'ਚ ਦੱਸ ਸਕਦੇ ਆ, ਆਪਣੇ ਆਸ ਪੜੋਸ ਦੱਸ ਸਕਦੇ ਆ।
ਜੀ
ਇਸ ਲਈ ਸਾਡਾ ਮੇਨ ਫੋਕਸ ਸਕੂਲਾਂ 'ਤੇ, ਕਾਲਜਾਂ 'ਤੇ, ਬੱਚਿਆਂ 'ਚ ਜ਼ਿਆਦਾ ਤਾਂ ਕਿ ਬੱਚੇ ਹੀ ਆਪਣੀ ਮੈਰਿਜ ਦੇ ਅਗਰ ਕੋਈ ਗੱਲ ਹੁੰਦੀ ਹੈ, ਉਸ ਦੇ ਅਗੇਂਸਟ ਖੜ੍ਹੇ ਹੋ ਸਕਣ।
ਜੀ ਜੀ ਬਹੁਤ।
ਇਸ ਚੀਜ਼ ਨੂੰ ਅਸੀਂ ਅਪਲਾਈ ਕਰ ਰਹੇ ਹਾਂ। Thank you.